ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਜਲ ਕੀ ਭੀਤ ਪਵਨ ਕਾ ਥੰਬਾ, ਰਗਤ ਬੁੰਦ ਕਾ ਗਾਰਾ।
ਜੀ, ਥੰਬਾ ਭੱਬੇ ਨਾਲ ਉਚਾਰਨ ਕਰਨਾ, ਥੰਬਾ ਬੱਬਾ ਨਹੀਂ ਬੋਲਣਾ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ।
ਹਾੜ ਮਾਸ ਨਾੜੀ ਕੋ ਪਿੰਜਰ।
ਨਾੜੀ, ੜੀ ਦੇ ਨਾਲ ਬਿੰਦੀ ਲਾ ਦੇਣੀ ਹੈ ਬਿਹਾਰੀ ਦੇ ਨਾਲ ਲਾ ਕੇ। ਹਾਟ ਹਾਡ ਮਾਸ ਨਾੜੀ ਕੋ ਪਿੰਜਰ।
ਪੰਖੀ ਬਸੈ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ। ਰਾਖੋ ਕੰਧ ਪਸਾਰਹੁ ਨੀਵਾ।
ਹਾਂਜੀ, ਇਹ ਕੰਧ ਉਚਾਰਨ ਕਰਨਾ ਹੈ ਧੱਦੇ ਨਾਲ। ਪਿੱਛੇ ਕੰਧ ਪਦ ਆਇਆ ਸੀ ਤੇ ਉੱਥੇ ਹੋਰ ਅਰਥ ਹੈ, ਇੱਥੇ ਕੰਧ ਦਾ ਦੀਵਾਰ ਦਾ ਅਰਥ ਹੈ, ਸਰੀਰ ਰੂਪੀ। ਰਾਖੋ ਕੰਧ ਉਸਾਰਹੁ ਨੀਵਾ।
ਸਾਢੇ ਤੀਨ ਹਾਥ ਤੇਰੀ ਸੀਵਾ, ਬੰਕੇ ਬਾਲ ਪਾਗ ਸਿਰ ਡੇਰੀ। ਇਹੋ ਤਨ ਹੋਏਗੋ ਭਸਮ ਕੀ ਢੇਰੀ। ਊਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਣਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ।
ਚਮਰਟਾ ਗਾਂਠ ਨਾ ਜਨਈ, ਇਹ ਚਮਰਟਾ ਨਹੀਂ ਕਹਿਣਾ, ਪੋਲਾ ਹੀ ਬੋਲਣਾ ਹੈ, ਚਮਰਟਾ।
ਚਮਰਟਾ।
ਇੱਥੇ ਵਿਸਰਾਮ ਲਾ ਦੇਣਾ।
ਚਮਰ।
ਚਮਰਟਾ ਇਕੱਠਾ ਹੀ ਚਮਰਟਾ। ਗਾਂਠ ਨਾ ਜਨਈ। ਲੋਗ ਗਠਾਵੈ ਪਨਹੀ ਰਹਾਉ। ਆਰ ਨਹੀਂ ਜਿਹ ਤੋਪਾਉ, ਨਹੀਂ ਰਾਂਬੀ ਠਾਵ ਰੋਪਾਉ। ਇਹ ਦੋਵੇਂ ਵਿਸਰਾਮ। ਆਰ ਨਹੀਂ ਜਿਹ ਤੋਪਾਉ, ਨਹੀਂ ਰਾਂਬੀ ਠਾਵ ਰੋਪਾਉ। ਲੋਗ ਗੰਠ ਗੰਠ ਖਰਾ ਬਿਗੂਚਾ, ਹਉ ਬਿਨ ਗਾਂਠੇ ਜਾਇ ਪਹੂਚਾ। ਰਵਿਦਾਸ ਜਪੈ RAM ਨਾਮਾ, ਮੋਹਿ ਜਾਮ ਸਿਓ ਨਾਹੀ ਕਾਮਾ। ਮੋਹਿ ਪਦ ਤੇ ਯਮਕ ਲਾ ਦੇਣੀ ਹੈ। ਮੋਹਿ ਜਾਮ ਸਿਓ ਨਾਹੀ ਕਾਮਾ।
ਰਾਗ ਸੋਰਠ ਬਾਣੀ ਭਗਤ ਭੀਖਨ ਕੀ।
ਆ ਭੀਖਨ, ਭਗਤ ਭੀਖਨ ਕੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੈਨੋ ਨੀਰ ਬਹੈ ਤਨ ਖੀਨਾ।
ਹਾਂਜੀ, ਬਹਿ ਪਦ ਤੇ ਠਮਕ ਲਾ ਦੇਣੀ ਹੈ। ਨੈਨੋ ਨੀਰ ਬਹਿ ਤਨ ਖੀਨਾ, ਬਹਿ ਤਨ ਖੀਨਾ ਨਹੀਂ ਕਹਿਣਾ।
ਭਏ ਕੇਸ ਦੁੱਧਵਾਨੀ।
ਹਾਂਜੀ, ਦੁੱਧਵਾਨੀ ਥੋੜਾ ਜਿਹਾ ਡੈਸ਼ ਦੇ ਕੇ ਬੋਲਣਾ ਹੈ ਪਾਠ, ਦੁੱਧਵਾਨੀ ਇਕੱਠਾ ਨਹੀਂ ਕਹਿ ਦੇਣਾ।
ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। RAM ਰਾਏ ਹੋਹ ਬੈਦ ਬਨਵਾਰੀ।
ਰਾਮ ਰਾਏ ਪਾਠ ਇਕੱਠਾ ਹੀ ਹੈ, ਰਾਮ ਰਾਏ ਇੱਥੇ ਵਿਸਰਾਮ ਹੈ। ਹੋਹਿ ਬੈਦ ਬਨਵਾਰੀ।
RAM ਰਾਏ ਹੋਹ ਬੈਦ ਬਨਵਾਰੀ, ਆਪਣੇ ਸੰਤਹ ਲੇਹ ਉਬਾਰੀ। ਰਹਾਉ। ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਰੇਜੇ ਮਾਹੀ।
ਹਾਂ, ਕਰੇਜੇ ਉਚਾਰਨ ਕਰਨਾ, ਕਈ ਅਣਜਾਣ ਪਾਠੀ ਕਲੇਜੇ ਕਹਿ ਦਿੰਦੇ ਨੇ, ਕਰੇਜੇ ਰਾਰੇ ਨਾਲ ਬੋਲਣਾ ਹੈ।
ਐਸੀ ਬੇਦਨ ਉਪਜ ਖਰੀ ਭਈ, ਵਾ ਕਾ ਔਖਦ ਨਾਹੀ। ਭਈ ਤੇ
ਹਾਂਜੀ, ਐਸੀ ਬੇਦਨ ਉਪਜ ਖਰੀ ਭਈ, ਇੱਥੇ ਵਿਸਰਾਮ। ਵਾ ਕਾ ਔਖਦ ਨਾਹੀ।
ਹਰ ਕਾ ਨਾਮ ਅੰਮ੍ਰਿਤ ਜਾਲ ਨਿਰਮਲ, ਇਹੋ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦੁਆਰਾ।
ਐਸਾ ਨਾਮ ਰਤਨ ਨਿਰਮੋਲਕ,
ਐਸਾ ਨਾਮ ਰਤਨ ਨਿਰਮੂਲਕ,
ਪੁੰਨ ਪਦਾਰਥ ਪਾਇਆ। ਅਨਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਹਰ ਗੁਣ ਕਹਤੇ ਕਹਿਨ ਨਾ ਜਾਈ, ਜੈਸੇ ਗੂੰਗੇ ਕੀ ਮਿਠਿਆਈ। ਰਹਾਉ। ਰਸਨਾ ਰਮਤ ਸੁਣਤ ਸੁਖ ਸਰਵਣਾ,
ਇੱਥੇ ਵਿਸਰਾਮ।
ਚਿਤ ਚੇਤੇ ਸੁਖ ਹੋਈ। ਕਹੋ ਭੀਖਨ ਦੁਇ ਨੈਣ ਸੰਤੋਖੇ, ਜਹ ਦੇਖਾਂ ਤਹ ਸੋਈ।
ਧਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੀ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੀਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ।
ਜੀਉ।
ਹਾਂਜੀ, ਜੀਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ। ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ।
ਰਹਾਉ। ਅਨ ਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਪਾਰ ਉਤਾਰਾ ਹੋਏ। ਦਇਆਲ ਤੇਰਾ ਨਾਮ ਤਰਾ, ਸਦ ਕੁਰਬਾਣੈ ਜਾਉ। ਰਹਾਉ। ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਤਾ ਕੀ ਸੇਵਾ ਸੋ ਕਰੇ, ਜਾ ਕੋ ਨਦਰ ਕਰੇ। ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇਹ ਜਿਤ ਨਾਮ ਤੇਰੇ ਲਾਗ ਰਹਾ। ਸਾ ਵਡਿਆਈ ਦੇਹ, ਇੱਥੇ ਵਿਸਰਾਮ। ਜਿਤ ਜਿਤ ਨਾਮ ਤੇਰੇ ਲਾਗ ਰਹਾ, ਦੂਜਾ ਨਾਹੀ ਕੋਏ। ਜਿਸ ਆਗੈ ਪਿਆਰੇ ਜਾਇ ਕਹਾ। ਰਹਾਉ। ਸੇਵੀ ਸਾਹਿਬ ਆਪਣਾ, ਅਵਰ ਨ ਜਾਚਉ ਕੋਇ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟਹੁ, ਬਿੰਦ ਬਿੰਦ ਚੁਖ ਚੁਖ ਹੋਏ। ਇਹ ਬਿੰਦ ਬਿੰਦ ਇਕੱਠਾ ਨਹੀਂ ਕਹਿਣਾ, ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ।
ਧਨਾਸਰੀ ਮਹੱਲਾ ਪਹਿਲਾ। ਹਮ ਆਦਮੀ ਹਾਂ ਇਕ ਦਮੀ।
ਹਾਂਜੀ, ਹਾਂ ਪਦ ਤੇ ਠਮਕ ਲਾ ਦੇਣੀ ਹੈ। ਹਮ ਆਦਮੀ ਹਾਂ ਇੱਕ ਦਮੀ।
ਮੋਹਲਤ ਮੋਹਤ ਨਾ ਜਾਣਾ।
ਮੁਹਲਤ ਮੁਹਤ ਨਾ ਜਾਣਾ।
ਨਾਨਕ ਬਿਨਵੈ ਤਿਸੈ ਸਰੇਵਹੁ।
ਨਾਨਕ ਬਿਨਵੈ ਤਿਸੈ ਸਰੇਵਹੁ।
ਨਾਨਕ ਬਿਨਵੈ ਤਿਸੈ ਸਰੇਵਹੁ ਜਾ ਕੇ ਜੀ ਪ੍ਰਾਣਾ। ਅੰਧੇ ਜੀਵਨਾ ਵਿਚਾ ਵਿਚਾਰ ਦੇਖ ਕੇਤੇ ਕੇ ਦਿਨਾ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਅੰਧੇ, ਇੱਥੇ ਯਮਕ ਲਾ ਦੇਣੀ ਹੈ। ਜੀਵਨਾ ਵਿਚਾਰ, ਇੱਥੇ ਵਿਸਰਾਮ। ਦੇਖ ਕੇਤੇ ਕੇ, ਇਹ ਕੇਤੇ ਕੇ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ, ਯਾਨੀ ਕਿੰਨੇ ਕੁ ਦਿਨ, ਇਸ ਦਾ ਅਰਥ ਅਰਥ ਹੈ ਦੇਖ ਕੇਤੇ ਕੇ ਦਿਨਾ।
ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ। ਰਹਾਉ। ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ।
ਹਾਂਜੀ, ਤੂੰ ਤੂੰ ਪਦ ਤੇ ਯਮਕ ਲਾ ਦੇਣੀ ਹੈ। ਤੂੰ
ਤੂੰ ਮੈਂ ਖਰਾ ਪਿਆਰਾ।
ਮੈਂ ਕਿ ਮੈਂ
ਤੂੰ ਮੈਂ ਖਰਾ ਪਿਆਰਾ।
ਨਾਨਕ ਸਾਇਰ ਏਵ ਕਹਿਤ ਹੈ।
ਨਾਨਕ ਸਾਇਰ।
ਨਾਨਕ ਸਾਇਰ ਏਵ ਕਹਿਤ ਹੈ, ਸੱਚੇ ਪਰਵਦਗਾਰਾ। ਜੇ ਤੂੰ ਕਿਸੈ ਨ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੈ ਗਹਿਣਾ। ਨਾਨਕ ਬਿਨਵੈ ਸੋ ਕਿਛ ਪਾਈਐ, ਜਿਸ ਨਾਨਕ ਬਿਨਵੈ ਸੋ ਕਿਛ ਪਾਈਐ, ਪੁਰਬ ਲਿਖੇ ਕਾ ਲਹਿਣਾ। ਨਾਮ ਖਸਮ ਕਾ ਚਿਤ ਨ ਕੀਆ, ਕਪਟੀ ਕਪਟ ਕਮਾਣਾ। ਜਮ ਦੁਆਰ ਜਾ ਪਕੜ ਚਲਾਇਆ, ਤਾ ਚਲਦਾ ਪਛਤਾਣਾ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਭਾਲ ਰਹੇ ਹਮ ਰਹਿਣ ਨਾ ਪਾਇਆ, ਜੀਵਤਿਆ ਮਾਰ ਰਹੀਐ।
ਧਨਾਸਰੀ ਮਹੱਲਾ ਪਹਿਲਾ।
ਭਾਲ ਰਹੇ ਹਮ ਰਹਿਣ ਨਾ ਪਾਇਆ, ਜੀਵ ਤੇ ਆ ਮਰ ਰਹੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ।